ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਦੋਵਾਂ ਫੋਰਮਾਂ ਵੱਲੋਂ ਚੱਲ ਰਿਹਾ ਰੇਲ ਰੋਕੋ ਅੰਦੋਲਨ ਚੌਥੇ ਦਿਨ ਵਿੱਚ ਦਾਖਲ ਹੋ ਗਿਆ ਕਿਸਾਨਾਂ ਦੀ ਰਿਹਾਈ ਵਾਸਤੇ। ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਇੱਕ ਬਿਆਨ ਆਇਆ ਵੀ ਐਨਡੀਏ ਲਈ ਸਭ ਤੋਂ ਵੱਧ ਵੋਟਾਂ ਦੇਸ਼ ਦੇ ਨਾਗਰਿਕ ਪਾਉਣਗੇ। ਉਹਦਾ ਆਧਾਰ ਕੀ ਸੀਗਾ, ਮੈਨੂੰ ਸਮਝ ਨਹੀਂ ਆਈ। IT ਖੇਤਰ ਦੇ ਵਿੱਚ ਜਿਹੜਾ 2023-24 ਦੇ ਵਿੱਚ ਹੁਣ ਖਬਰਾਂ ਨਿਕਲ ਕੇ ਆਈਆਂ ਨੇ, ਜਿਵੇਂ ਵਿਪਰੋ ਵਾ, ਇਨਫੋਸਿਸ ਆ ਔਰ ਟਾਟਾ ਦੇ ਖੇਤਰ ਦੀ ਕੰਪਨੀ ਆ, 64,000 ਤੋਂ ਉੱਪਰ ਦੀ ਛਾਂਟੀ ਹੋ ਗਈ ਪਿਛਲੇ ਮਹੀਨੇ 'ਚ ਹੀ। ਸਭ ਤੋਂ ਵੱਧ ਬੇਰੁਜ਼ਗਾਰੀ ਆ, ਜਿਹੜੇ ਕਹਿੰਦੇ ਸੀ 2 ਕਰੋੜ ਰੁਜ਼ਗਾਰ ਦੇਵਾਂਗੇ ਇੱਕ ਸਾਲ 'ਚ। ਇਹ ਤੋਂ ਕਹਾ ਖੇਤੀ ਸੈਕਟਰ ਤੇ ਕਾਰਪੋਰੇਟ ਦਾ ਕਬਜ਼ਾ ਪੂਰੀ ਜ਼ੋਰ ਨਾਲ ਕਰਵਾਇਆ ਜਾ ਰਿਹਾ। ਇਹ ਤੋਂ ਕਹਾ ਮਜ਼ਦੂਰਾਂ ਵਾਸਤੇ ਕਿਹਾ ਸੀ ਨਰੇਗਾ ਦੇ ਦਿਓ 200 ਦਿਨ, 700 ਦਿਹਾੜੀ, ਉਹਦੇ ਤੇ ਕੋਈ ਬੋਲਿਆ ਹੀ ਨਹੀਂ ਹੈਗਾ। ਭਾਈ ਫਿਰ ਜਿਹੜੇ ਦੇਸ਼ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਘਾਣ ਕਰ ਰਹੇ ਆ, ਜਿਹੜੇ ਕਿਸਾਨਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦਿੰਦੇ ਹੈਗੇ, ਉਹ ਕਿਸ ਆਧਾਰ ਤੇ ਇਹ ਗੱਲਾਂ ਕਰਦੇ ਆ ਵੀ ਸਭ ਤੋਂ ਵੱਧ ਵੋਟ ਉਹਨਾਂ ਵਾਸਤੇ ਹੋਊ? ਠੀਕ ਹੈ, ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ, ਸਾਡਾ ਫੈਸਲਾ ਨਹੀਂ ਹੈਗਾ। ਪਰ ਅਸੀਂ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਜਦੋਂ ਵੋਟ ਪਾਇਓ ਉਦੋਂ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਯਾਦ ਕਰ ਲਿਓ, ਗੋਲੀ ਕਿਹਨਾਂ ਨੇ ਮਾਰੀ ਆ। ਉਦੋਂ ਲਖੀਮਪੁਰ ਖੀਰੀ ਦੇ ਕਾਤਲਾਂ ਦਾ ਧਿਆਨ ਰੱਖਿਓ, ਕਾਤਲਾਂ ਨੂੰ ਟਿਕਟ ਕਿਹਨੇ ਦਿੱਤੀ ਆ। ਫਿਰ ਭਾਈ ਆਪਦੇ ਹਿਸਾਬ ਨਾਲ ਵੋਟ ਪਾਇਓ। ਉੱਤਰ ਭਾਰਤ 'ਚ, ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਗੜੇਮਾਰੀ ਹੋਈ ਆ, ਖੜ੍ਹੀਆਂ ਫਸਲਾਂ ਦਾ ਮੰਡੀਆਂ 'ਚ, ਖੇਤਾਂ 'ਚ ਨੁਕਸਾਨ ਹੋ ਗਿਆ। ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ, ਕਹਿੰਦੇ ਵੀ ਇਹ ਨੁਕਸਾਨ ਦੀ ਭਰਪਾਈ ਕਰਾਂਗੇ। ਬਿਆਨ ਪਹਿਲੋਂ ਹੜ੍ਹਾਂ 'ਚ ਵੀ ਆਇਆ ਸੀ ਵੀ ਕੁਕੜੀ ਦਾ, ਬੱਕਰੀ ਦਾ, ਮੱਝਾਂ ਗਾਵਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਂਗੇ, ਪਰ 10 ਦਿਨ ਕੋਈ ਹੋਈ ਵੀ ਹੈ, ਕੁਛ ਨਹੀਂ ਮਿਲਿਆ। ਤੁਸੀਂ ਕਹਿੰਦੇ ਹੋ ਗਿਰਦਾਵਰੀ ਵੀ ਬਾਅਦ ਚ ਕਰ ਲਿਆ ਕਰਾਂਗੇ, ਠੀਕ ਆ, ਦੇ ਦਿਓ ਫਿਰ 10-15 ਦਿਨਾਂ ਦੇ ਵਿੱਚ ਬਈ ਸਾਰਾ ਮੁਆਵਜ਼ਾ ਪਤਾ ਲੱਗ ਜੇ। ਕੋਈ ਤੁਹਾਡੇ ਮੰਡੀਆਂ 'ਚ ਪ੍ਰਬੰਧ ਵੀ ਨਹੀਂ ਹੈਗੇ, ਨਾ ਤੁਹਾਡੀ ਅਫਸਰਸ਼ਾਹੀ ਨੂੰ ਕੋਈ ਫਿਕਰ ਆ, ਪੱਕੀ ਜਿਹੀ ਗੱਲ ਆ। ਤੋ ਇਸ ਕਰਕੇ ਕਿਸਾਨਾਂ ਦਾ ਨੁਕਸਾਨ ਦੀ ਤੁਰੰਤ ਗਿਰਦਾਵਰੀ ਕਰਕੇ ਉਹਨਾਂ ਦੀ ਭਰਪਾਈ ਕੀਤੀ ਜਾਵੇ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਬਿਆਸ ਦੇ ਉੱਤੋਂ ਬਹੁਤ ਵੱਡਾ ਜਥਾ ਮਾਤਾਵਾਂ ਭੈਣਾਂ ਦਾ ਸ਼ੰਭੂ ਨੂੰ ਰਵਾਨਾ ਹੋਊਗਾ, ਮੈਂ ਵੀ ਬਈ ਉਹਨਾਂ ਦੇ ਨਾਲ ਜਾਊਂਗਾ। ਸੋ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਉਹ 12 ਵਜੇ ਬਿਆਸ ਪੁਲ ਤੇ ਜ਼ਰੂਰ ਪਹੁੰਚਣ। ਸਾਡਾ ਦਿੱਲੀ ਅੰਦੋਲਨ 2 ਉਦੋਂ ਤੱਕ ਜਾਰੀ ਰਹੂਗਾ ਜਦੋਂ ਦੇਸ਼ ਦੀ ਸੱਤਾ ਤੇ ਕਾਬਜ਼ ਸਰਕਾਰਾਂ ਕਿਸਾਨ ਤੇ ਮਜ਼ਦੂਰ ਦੀ ਆਵਾਜ਼ ਦਾ ਸਨਮਾਨ ਨਹੀਂ ਕਰਦੀਆਂ, ਮਸਲੇ ਨਹੀਂ ਹੱਲ ਕਰਦੀਆਂ, ਉਦੋਂ ਤੱਕ ਸੰਘਰਸ਼ ਜਾਰੀ ਰੱਖਾਂਗੇ। ਧੰਨਵਾਦ।